ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗਸ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਦਰਸ਼ਕੋ, ਅੱਜ ਮੇਰੀ ਮਾਂ ਠੀਕ ਹੈ ਨਹੀਂ ਗੀ, ਕਿਉਂਕਿ ਉਹ ਵੀ ਆ ਚੁੱਕੀ ਹੈ ਜੀ ਸਾਨੂੰ ਲੈਣ ਵਾਸਤੇ। ਮੇਰੀ ਮੰਮੀ ਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਤੇ ਜਾੜਾਂ ਨੂੰ ਕੀੜਾ ਲੱਗਿਆ ਹੋਇਆ ਸੀਗਾ ਤੇ ਬਹੁਤ ਜ਼ਿਆਦਾ ਫੇਸ ਨੂੰ ਸੋਜਨ ਆ ਗਈ ਸੀਗੀ। ਇਸ ਕਰਕੇ ਉਹਨੂੰ ਨਾ ਬੁਖਾਰ ਵੀ ਹੋ ਗਿਆ ਸੀਗਾ ਤੇ ਅੱਜ ਮੈਨੂੰ ਜਾਣਾ ਪੈਣਾ, ਕਿਉਂਕਿ ਇਹ ਆ ਚੁੱਕੇ ਸੀਗੇ ਗੱਡੀ ਲੈ ਕੇ। ਦਰਸ਼ਕੋ, ਵਕਤ ਰਹਿੰਦਿਆਂ ਰਿਸ਼ਤਿਆਂ ਦੀ ਕਦਰ ਕਰ ਲਓ, ਰਿਸਪੈਕਟ ਕਰ ਲਓ, ਹੈ ਨਾ? ਮਾਂ ਪਿਓ ਦੀ, ਭੈਣ ਭਰਾਵਾਂ ਦੀ, ਭਰਜਾਈਆਂ ਦੀ ਤੇ ਭਤੀਜੇ ਭਾਣਜੀਆਂ ਦੀ। ਤੁਸੀਂ ਜਦੋਂ ਵੀ ਆਪਾਂ ਕਦਰ ਕਰਦੇ ਨਾ ਆਪਣੇ ਰਿਸ਼ਤਿਆਂ ਦੀ, ਤੇ ਜੇ ਆਪਾਂ ਕਦਮ ਚੱਲਦੇ ਹਾਂ, ਅਗਲਾ ਦੋ ਕਦਮ ਚੱਲਦਾ। ਤੇ ਜੇ ਆਪਾਂ ਆਖ ਦਿੰਦੇ ਹਾਂ ਵੀ ਚੱਲ ਬਸ ਵਿਆਹੇ ਵਰੇ ਗਏ, ਹੈ ਨਾ, ਵੀ ਹੁਣ ਉਹ ਗੱਲ ਨਹੀਂ ਬਣਦੀ, ਬਚਪਨ ਦਾ ਪਿਆਰ ਹੈ, ਇਹ ਹੈ, ਵੋ ਹੈ, ਤੇ ਆਪਾਂ ਨੂੰ ਵੀ ਇਹ ਸੋਚਣਾ ਪੈਂਦਾ ਕਿ ਨਹੀਂ, ਹੁਣ ਉਹ ਕਬੀਲਦਾਰੀ ਵਾਲੇ ਹੋ ਗਏ ਆ, ਹੈ ਨਾ? 100 ਘਰਾਂ ਦੀਆਂ ਵਿਆਦੀਆਂ, 100 ਘਰਾਂ ਦੇ ਕੰਮ ਧੰਦੇ, ਮਜਬੂਰੀਆਂ, ਕਬੀਲਦਾਰੀਆਂ। ਤੇ ਇਸ ਕਰਕੇ ਆਪਣਾ ਉਹੀ ਪਿਆਰ ਤੁਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਬਣਾਈ ਰੱਖਿਆ ਕਰੋ। ਆਪਣੇ ਹੀ ਰਿਸ਼ਤੇ ਜਿਹੜੇ ਖੂਨ ਦੇ ਹੁੰਦੇ ਆ, ਉਹੀ ਨਿਭਦੇ ਆ, ਨਾ ਕਿ ਧਰਮੇਲੇ ਧਰਮੂਲੇ ਵਾਲੇ ਕੁਛ ਨਹੀਂ ਕਰਦੇਗੇ, ਕੋਈ ਨਹੀਂ ਨਿਭਦਾ ਨਾਲ। ਜਿੱਥੇ ਆਪਣੇ ਸਕੇ ਭੈਣ ਭਰਾ ਨੇ ਖੜ੍ਹਨਾ, ਉੱਥੇ ਬੇਗਾਨਾ ਨਹੀਂ ਖੜ੍ਹਦਾ। ਤੇ ਅੱਜ ਮੈਂ ਵਿਦਾ ਹੋਣ ਲੱਗੀ ਹਾਂ ਜੀ ਆਪਣੇ ਪਿੰਡ ਨੂੰ, ਵਾਪਸ ਜਾਣਾ ਮੈਂ, ਕਿਉਂਕਿ ਮੈਂ ਕਈ ਦਿਨ 8-10 ਦਿਨ ਲਾ ਤੇ ਆ ਤੇ ਹੁਣ ਦਿਲ ਵੀ ਨਹੀਂ ਕਰ ਰਿਹਾ ਜਾਣ ਦਾ, ਕਿਉਂਕਿ ਮੇਰਾ ਪਰਿਵਾਰ ਬਹੁਤ ਜ਼ਿਆਦਾ ਆ, ਬਹੁਤ ਹੀ ਵੱਡਾ ਹੈ ਮੇਰਾ ਪਰਿਵਾਰ। ਤੇ ਭਰਾ ਤਾਂ ਚਲੋ ਵਿਚਾਰੇ ਮਿਲ ਜੁਲ ਕੇ ਜਾਂਦੇ ਰਹੇ ਤੇ ਬਾਅਦ 'ਚ ਵੀ ਮੈਨੂੰ ਇਸ ਵਾਰੀ ਹੀ ਨਹੀਂ, ਹਰ ਵਾਰੀ ਮੈਨੂੰ ਵਿਦਾ ਇਸੇ ਤਰ੍ਹਾਂ ਹੀ ਕਰਦੇ ਆ ਇਹ। ਤੇ ਕਿਉਂਕਿ ਮੈਂ ਕਦੇ ਫਰਕ ਨਹੀਂ ਕੀਤਾ ਤੇ ਨਾ ਹੀ ਕਦੇ ਮੇਰੇ ਨਾਲ ਮੇਰੀਆਂ ਭਰਜਾਈਆਂ ਨੇ ਫਰਕ ਕੀਤਾ, ਨਾ ਕਦੇ ਵੀ ਭਰਾਵਾਂ ਨੇ ਫਰਕ ਕੀਤਾ। ਤੇ ਮੇਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਹੈ ਕਿ ਤੁਸੀਂ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਮਿਲ ਜੁਲ ਕੇ ਰਿਹਾ ਕਰੋ, ਉਹਨਾਂ ਦੇ ਰਿਸ਼ਤਿਆਂ ਦੀ ਕਦਰ ਕਰਿਆ ਕਰੋ ਤੇ ਸਮਝਿਆ ਕਰੋ ਇੱਕ ਦੂਜੇ ਨੂੰ, ਹੈ ਨਾ? ਕਿਉਂਕਿ ਖੂਨ ਦੇ ਰਿਸ਼ਤਿਆਂ ਦੀ ਰੀਸ ਨਹੀਂ ਕਰਦਾ ਗਾ ਕੋਈ। ਇਸ ਕਰਕੇ ਮੇਰਾ ਇਹੀ ਕਹਿਣਾ ਹੈ ਕਿ ਜਿੰਨਾ ਵੀ ਹੋ ਸਕੇ ਓਨਾ ਹੀ ਆਪਣੇ ਰਿਸ਼ਤੇ ਹੈ, ਆਪਣੇ ਪਰਿਵਾਰ ਆ, ਉਹਨੂੰ ਸੰਭਾਲ ਕੇ ਰੱਖੋ, ਹੈ ਨਾ? ਉਹਨੂੰ ਬਿਖਰਨ ਨਾ ਦਿਓ। ਮੈਂ ਬਥੇਰੇ ਰਿਸ਼ਤੇ ਵੇਖੇ ਆ ਟੁੱਟਦੇ ਹੋਏ, ਬਿਖਰਦੇ ਹੋਇਆਂ, ਕਈ ਭੈਣਾਂ ਰੋਂਦੀਆਂ ਆਪਣੇ ਭਰਾਵਾਂ ਨੂੰ ਮਿਲਣ ਲਈ ਤਰਸਦੀਆਂ ਅਤੇ ਕਈ ਭਰਾ ਵੀ ਤਰਸਦੇ ਆਪਣੀਆਂ ਭੈਣਾਂ ਨੂੰ ਮਿਲਣ ਦੇ ਲਈ। ਅਤੇ ਬਟ ਕਈ ਵਾਰੀ ਆਪਣੇ ਕੀ ਹੁੰਦਾ ਵੀ ਮਨਾਂ ਦੇ ਵਿੱਚ ਦਰਾਰ ਆ ਜਾਂਦੀ ਆ ਘਰਾਂ ਦੀਆਂ ਮਜਬੂਰੀਆਂ ਨੂੰ ਲੈ ਕੇ, ਕੋਈ ਨਾ ਕੋਈ ਗੱਲਾਂ ਬਾਤਾਂ ਨੂੰ ਲੈ ਕੇ। ਅਤੇ ਜਿਸ ਤਰੀਕੇ ਮੈਂ ਮੇਰੇ ਪਰਿਵਾਰ ਨੂੰ ਰੱਖਿਆ ਹੋਇਆ ਜਾਂ ਮੇਰਾ ਪਰਿਵਾਰ ਮੇਰੀ ਹਰ ਇੱਕ ਗੱਲ ਮੰਨਦਾ ਹੈ ਨਾ, ਅਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣੇ ਪਰਿਵਾਰ ਨੂੰ, ਆਪਣੀ ਫੈਮਿਲੀ ਨੂੰ ਵਧੀਆ ਰਿਸਪੈਕਟ ਕਰੋ ਉਹਨਾਂ ਦੀ ਵਧੀਆ। ਅਤੇ ਬਾਕੀ ਵਕਤ ਰਹਿੰਦਿਆਂ ਹੋਇਆਂ ਸਭ ਠੀਕ ਹੁੰਦਾ ਹੈਗਾ। ਜਦੋਂ ਆਪਾਂ ਰਿਸਪੈਕਟ ਕਰਦੇ ਹਾਂ, ਆਪਾਂ ਨੂੰ ਵੀ ਰਿਸਪੈਕਟ ਮਿਲਦੀ ਹੈ। ਅਤੇ ਪਰ ਬਈ ਮੇਰਾ ਪਰਿਵਾਰ ਹੈ ਜਿਹੜਾ ਬਹੁਤ ਵਧੀਆ, ਮੇਰੀਆਂ ਭਰਜਾਈਆਂ, ਭਰਾ ਵੀ ਬਹੁਤ ਵਧੀਆ, ਕਿਉਂਕਿ ਮੈਨੂੰ ਹੱਸ ਕੇ ਹੀ ਤੋਰਦੀਆਂ, ਵਿਦਾ ਕਰਦੀਆਂ, ਇਮੋਸ਼ਨਲ ਵੀ ਹੁੰਦੀਆਂ ਵੀ, ਕਿਉਂਕਿ ਅਸੀਂ ਹੱਸਦੇ ਖੇਡਦੇ ਬਹੁਤ ਹਾਂ। ਕਦੇ ਗਿਆ ਨੇ, ਕਦੋਂ ਵੀ ਮੈਂ ਜਾਵਾਂ, ਇਹਨਾਂ ਨੇ ਕਦੇ ਮਾਂ ਦੀਆਂ ਧੀਆਂ ਨੇ ਮੱਥੇ ਵੱਟ ਨਹੀਂ ਪਾਇਆ। ਅਤੇ ਬਹੁਤ ਜ਼ਿਆਦਾ ਨਾ ਮੈਨੂੰ ਦੁੱਖ ਜਿਹਾ ਹੋਣ ਲੱਗ ਜਾਂਦਾ ਵੀ ਮੈਂ ਹੁਣ ਚੱਲ ਜਾਣਾ, ਇਹਨਾਂ ਤੋਂ ਦੂਰ ਜਾਂਦੀ ਰਹਿਣਾ ਹੈ ਨਾ, ਪਰ ਘਰਾਂ ਦੀਆਂ ਮਜਬੂਰੀਆਂ, ਨਹੀਂ ਰਿਹਾ ਜਾਂਦਾ। ਅਤੇ ਇਹ ਜਿਹੜੀਆਂ ਚਿੜੀਆਂ ਜੀ, ਇਹਨਾਂ ਨੇ ਉੱਡਣਾ ਹੀ ਆਪਣੇ ਆਲ੍ਹਣਿਆਂ ਵੱਲ ਹੈ ਨਾ। ਅਤੇ ਆਪਾਂ ਤਾਂ ਜੀ ਬੇਗਾਨਾ ਧਨ ਹੈਗੇ ਹਾਂ ਅਤੇ ਜਾਣਾ ਹੀ ਪੈਂਦਾ ਆਪਦੇ ਘਰੇ, ਕਿਉਂਕਿ ਧੀਆਂ ਦਾ ਕੋਈ ਘਰ ਨਹੀਂ ਹੁੰਦਾ, ਨਾ ਪੇਕੇ ਅਤੇ ਨਾ ਸਹੁਰੇ, ਹੈ ਨਾ। ਇਸ ਕਰਕੇ ਕਹਿੰਦੇ ਹਾਂ ਵੀ ਰਿਸਪੈਕਟ ਕਰਵਾਉਣੀ ਵੀ ਆਪਦੇ ਸਾਰੇ ਹੁੰਦੀ ਆ, ਹੈ ਨਾ। ਅਤੇ ਹੋਰ ਦੱਸੋ ਜੀ, ਕਿਵੇਂ ਲੱਗਦੇ ਆ ਸਾਡੇ ਬਲੋਗ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਅਤੇ ਹੁਣ ਜਿਹੜਾ ਮੇਲ ਮਿਲਾਪ ਹੈ ਜੀ, ਵਿਦਾਈ ਦਾ ਜਿਹੜਾ ਟਾਈਮ ਹੈ, ਹੋ ਹੀ ਜਾਂਦਾ ਗਾ, ਕਿਉਂਕਿ ਟਾਈਮ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ ਗਾ। ਅਤੇ ਇਹ ਹੈ ਜੀ ਮੇਰੇ ਤਾਏ ਦਾ ਵੱਡਾ ਮੁੰਡਾ ਅਤੇ ਵੀਰ ਹੈ ਮੇਰਾ, ਆਏ ਹੋਏ ਸੀਗੇ। ਕਿਉਂਕਿ ਜਦੋਂ ਮੈਂ ਗਲ ਲੱਗਦੀ ਹਾਂ ਤਾਂ ਮੈਂ ਐਟੋਮੈਟਿਕਲੀ ਇਮੋਸ਼ਨਲ ਹੋ ਜਾਂਦੀ ਹਾਂ ਅਤੇ ਮੇਰਾ ਦਿਲ ਨਹੀਂ ਕਰਦਾ ਗਾ ਦੂਰ ਜਾਣ ਨੂੰ, ਪਰ ਕਰਾਂ ਕੀ, ਕਿਉਂਕਿ ਮੈਨੂੰ ਪਿਆਰ ਹੀ ਇੰਨਾ ਕਰਦੀਆਂ ਇਹ, ਅਤੇ ਮੈਂ ਵੀ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਮੈਂ ਮੇਰੀ ਫੈਮਿਲੀ ਨੂੰ। ਅਤੇ ਮੈਨੂੰ ਹਰ ਵਾਰੀ ਇਸੇ ਤਰ੍ਹਾਂ ਹੀ ਵਿਦਾ ਕਰਦੀਆਂ ਇਹ। ਅਤੇ ਮੇਰਾ ਵੀ ਦਿਲ ਨਹੀਂ ਇਹਨਾਂ ਤੋਂ ਹੈ ਨਾ ਅੱਕਦਾ ਗਾ। ਅਸੀਂ ਹੱਸਦੀਆਂ ਖੇਡਦੀਆਂ ਬਹੁਤ ਜ਼ਿਆਦਾ। ਸਾਡੇ ਪਰਿਵਾਰ ਦੇ ਵਿੱਚ ਐਵੇਂ ਹੈ ਹੀ ਨਹੀਂ ਗਾ ਕਿ ਭਰਜਾਈਆਂ ਹੈ ਨਾ ਵੀ ਐਵੇਂ ਕਰ ਹੀ ਲੈਂਦੀਆਂ ਕਈ ਵੀ ਬਸ ਜਾਂਦੀ ਆ, ਠੀਕ ਆ, ਜਾਣਾ ਹੀ ਆ। ਅਤੇ ਬਟ ਮੈਨੂੰ ਬਹੁਤ ਜ਼ਿਆਦਾ ਦਿਲਾਸਾ ਦਿੰਦੀਆਂ, ਨਹੀਂ ਯਾਰ ਜਾਣਾ ਹੀ ਆ ਹੈ ਨਾ, ਕੋਈ ਗੱਲ ਨਹੀਂ, ਅਸੀਂ ਆਵਾਂਗੇ, ਭਾਵੇਂ ਆਇਆ ਨਾ ਹੀ ਜਾਵੇ, ਬਟ ਉਹ ਕਹਿ ਦਿੰਦੇ ਆ ਵੀ ਅਸੀਂ ਆਵਾਂਗੇ ਜ਼ਰੂਰ, ਮਾਰਾਂਗੇ ਗੇੜਾ ਤੇਰੇ ਕੋਲੇ। ਅਤੇ ਮੈਨੂੰ ਵੀ ਇੱਕ ਐਂ ਹੌਸਲਾ ਜਿਹਾ ਹੋ ਜਾਂਦਾ ਵੀ ਚਲੋ ਭੈਣ ਭਰਾ ਆਵੇ ਨਾ ਆਵੇ, ਕਿਉਂਕਿ ਮਜਬੂਰੀਆਂ ਬਹੁਤ ਵੱਡੀਆਂ ਅੱਜ ਕੱਲ੍ਹ, ਬਹੁਤ ਜ਼ਿਆਦਾ ਕੰਮ ਵੱਧ ਗਏ ਆ। ਅਤੇ ਪਰ ਕਹਿ ਦਿੰਦੇ ਆ ਹੌਸਲਾ ਹੈ ਜਿਹੜਾ, ਹੌਸਲਾ ਬੁਲੰਦ ਹੋਣਾ ਚਾਹੀਦਾ ਬੰਦੇ ਦਾ, ਹੌਸਲਾ ਬੁਲੰਦ ਕਰਨ ਵਾਲੇ ਵੀ ਹੋਣੇ ਚਾਹੀਦੇ ਆ, ਹੈ ਨਾ। ਅਤੇ ਬਈ ਇਮੋਸ਼ਨਲ ਤਾਂ ਫਿਰ ਜਦੋਂ ਆਪਾਂ ਫੈਮਿਲੀ ਤੋਂ ਦੂਰ ਜਾਂਦੇ ਹਾਂ ਨਾ, ਅਤੇ ਉਦੋਂ ਹੋ ਹੀ ਜਾਂਦੇ ਹਾਂ, ਹੈ ਨਾ। ਇਸ ਕਰਕੇ ਕਿਉਂਕਿ ਭਾਬੀ ਹੋਰਾਂ ਨੂੰ ਮੈਂ ਮਿਲ ਲਈ, ਭਾਪੇ ਹੋਰਾਂ ਨੂੰ ਵੀ ਮਿਲ ਲਈ, ਅਤੇ ਉੱਧਰ ਵੱਡਾ ਭਰਾ ਦੁਕਾਨ 'ਚ ਬੈਠਾ ਸੀਗਾ, ਉਹਨੂੰ ਵੀ ਮੈਂ ਮਿਲਣ ਜਾਂਦੀ ਰਹੀ, ਕਿਉਂਕਿ ਜਿਹੜੇ ਭੈਣ ਭਰਾ ਦੇ ਨਾਲ ਆਪਣਾ ਬਚਪਨ ਬੀਤਿਆ, ਹੈ ਨਾ, ਅਤੇ ਫਿਰ ਐਵੇਂ ਜੇ ਕਿਉਂ ਨਾ ਲੱਗੇ ਵੀ, ਹੈ ਨਾ, ਹਏ ਰੱਬਾ, ਵੀ ਰੁੱਗ ਜਿਹਾ ਭਰਿਆ ਆਉਂਦਾ, ਹੈ ਨਾ, ਕਾਲਜੇ 'ਚ ਵੀ ਹੁਣ ਮੈਂ ਤਾਂ ਚੱਲ ਜਾਣਾ। ਹਾਲਾਂਕਿ ਗੱਲ ਰੋਜ਼ ਹੁੰਦੀ ਹੈ ਫੋਨਾਂ 'ਤੇ, ਇਹੋ ਜਿਹੀ ਕੋਈ ਦਿੱਕਤ ਨਹੀਂ। ਅਤੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਪਿਆਰ ਕਰਦੀਆਂ, ਬਹੁਤ ਨਾਈਸ ਹੈ ਮੇਰੀਆਂ ਭਰਜਾਈਆਂ ਸਾਰੀਆਂ, ਮੇਰੀ ਪੂਰੀ ਫੈਮਿਲੀ ਵਧੀਆ। ਅਤੇ ਅਗਰ ਆਪਾਂ ਵਧੀਆ ਤਾਂ ਸਾਹਮਣ ਵਾਲਾ ਵੀ ਵਧੀਆ ਹੀ ਹੁੰਦਾ ਗਾ। ਜੇ ਅੱਗੋਂ ਆਪਾਂ ਜਿਹੋ ਜਿਹਾ ਰਿਐਕਟ ਕਰਾਂਗੇ ਨਾ, ਉਹ ਜਿਹਾ ਹੀ ਰਿਐਕਟ ਕਰੂਗਾ। ਜੀ ਕਹੋ ਜੀ ਅਖਵਾ ਲਓ। ਅਤੇ ਬਈ ਮੈਨੂੰ ਮੇਰੀ ਫੈਮਿਲੀ ਬਹੁਤ ਜ਼ਿਆਦਾ ਪਿਆਰ ਕਰਦੀ ਆ ਅਤੇ ਮੈਂ ਵੀ ਬਹੁਤ ਜ਼ਿਆਦਾ ਪਿਆਰ ਕਰਦੀ ਮੇਰੀ ਫੈਮਿਲੀ ਨੂੰ। ਅਤੇ ਇੱਥੇ ਸਾਰੇ ਹੋ ਗਏ ਸੀਗੇ ਭਾਈ ਇਮੋਸ਼ਨਲ, ਕਿਉਂਕਿ ਮੈਂ ਤਾਂ ਥੋੜ੍ਹਾ ਜ਼ਿਆਦਾ ਹੀ ਹੋ ਗਈ ਸੀ। ਅਤੇ ਵਿੱਚ ਵਿੱਚ ਮੈਨੂੰ ਕਹਿ ਵੀ ਰਹੀਆਂ ਸੀ, ਕੁਛ ਨਹੀਂ ਹੁੰਦਾ, ਹੱਸ ਰਹੀਆਂ, ਹੈ ਨਾ। ਅਤੇ ਹਾਸੀ ਮਜ਼ਾਕ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਅਤੇ ਮੇਰੀ ਮਾਂ ਵਿਚਾਰੀ ਬਿਮਾਰ ਸੀਗੀ, ਕਿਉਂ ਮਨ ਵੀ ਨਹੀਂ ਕਰਦਾ ਸੀਗਾ ਛੱਡ ਕੇ ਜਾਣ ਨੂੰ, ਪਰ ਮਜਬੂਰੀਆਂ ਹੈ ਜੀ। ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਇਹਨਾਂ ਨੂੰ ਬੁਖਾਰ ਹੋਇਆ, ਅਤੇ ਨਹੀਂ ਤਾਂ ਇਹ ਆਉਂਦੇ ਨਹੀਂ ਸੀਗੇ ਹਜੇ ਕੋਈ 2-4 ਦਿਨ ਮੈਂ ਹੋਰ ਰਹਿਣਾ ਸੀਗਾ। ਅਤੇ ਹੁਣ ਆਪਣਾ ਜਾਣ ਦਾ ਟਾਈਮ ਵੇਲਾ ਜਿਹੜਾ ਇਜਾਜ਼ਤ ਨਹੀਂ ਦਿੰਦਾ ਜੀ। ਅਤੇ ਵਾਰ-ਵਾਰ, ਹੈ ਨਾ, ਵਾਰ-ਵਾਰ ਕੁੜੀ ਵੀ ਆਪਦੀਆਂ ਮਾਮੀਆਂ ਨੂੰ ਮਿਲ ਰਹੀ ਆ ਅਤੇ ਇਹ ਵੀ ਟੱਕਰੀ ਜਾਂਦੇ ਇੱਕ ਦੂਜੇ ਨੂੰ। ਅਤੇ ਬਾਕੀ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਆਪੋ ਆਪਣੀ ਰਾਏ ਜ਼ਰੂਰ ਦਿਓ। ਆਪਣੀ ਫੈਮਿਲੀ ਦੀ ਰਿਸਪੈਕਟ ਕਰਿਆ ਕਰੋ, ਆਪਣੇ ਪਰਿਵਾਰ ਦੇ ਨਾਲ ਮਿਲ ਜੁਲ ਕੇ ਰਿਹਾ ਕਰੋ ਜੀ, ਠੀਕ ਹੈ। ਅਤੇ ਹੁਣ ਵਿਦਾਈ ਆ ਅਤੇ ਦੇਖਦੇ ਹਾਂ ਭਾਬੀ ਹੋਰੀ ਕੀ ਕਹਿੰਦੇ ਆ। ਆ ਜਾਓ ਜੀ।
ਨਾ, ਨਾ, ਇਹਨੂੰ ਵੀ ਨਹੀਂ, ਕਿਸੇ ਨੂੰ ਨਹੀਂ ਦੱਸਦਾ।
ਟਾਟਾ।
ਚੱਲਣਾ ਭੂਆ ਹੋਰਾਂ ਕੋਲੇ।